ਇਸ ਪਿੰਡ ਦੇ Sarpanch ਜਿਹੜਾ ਬਲਜਿੰਦਰ ਸਿੰਘ ਹੈ, ਉਹਦੇ ਨਾਲ ਦੋ ਸਾਥੀ ਤੇ ਦੋ ਤਿੰਨ ਹੋਰ ਅਣਪਛਾਤੇ ਨੇ, ਉਹਨਾਂ ਦੇ ਖਿਲਾਫ ਜਬਰੀ ਵਸੂਲਣ ਦਾ 308(2) ਜੀਵਨ ਤਹਿਤ ਮੁਕੱਦਮਾ ਦਰਜ ਕੀਤਾ। ਰੇਡ ਵੀ ਕੀਤੀ ਉਹਨੂੰ ਫੜਨ ਲਈ ਤੇ ਉਹਨੂੰ ਅਰੈਸਟ ਕਰਕੇ ਜਲਦੀ ਤੋਂ ਜਲਦੀ ਜਿਹੜੀ ਤਫਤੀਸ਼ ਹੈ ਮੁਕੰਮਲ ਕੀਤੀ ਜਾਊਗੀ। ਬਿਲਕੁਲ ਵੀ ਕਿਸੇ ਨੂੰ ਵੀ ਇੱਥੇ ਨਜਾਇਜ਼ ਕੋਈ ਪਰਚੀ ਕੱਟਣ ਨਹੀਂ ਦਿੱਤੀ ਜਾਵੇਗੀ। ਲੋਕ ਬੜੇ ਅੱਗੇ ਹੀ ਦੁਖੀ ਨੇ ਤੇ ਜੇ ਇਸ ਤਰ੍ਹਾਂ ਦੀ ਕੋਈ ਵੀ ਕੋਈ ਨਜਾਇਜ਼ ਕੰਮ ਕਰੂਗਾ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊ। ਬਿਲਕੁਲ ਤਫਤੀਸ਼ ਜਾਰੀ ਹੈ, ਜਲਦੀ ਜਲਦੀ ਦੋਸ਼ੀਆਂ ਦੀ ਅਰੈਸਟ ਕਰਾਂਗੇ।
ਸੋ ਪੁਲਿਸ ਪਾਰਟੀ ਮੁਸਤੈਦ ਹੈ, ਪੁਲਿਸ ਪਾਰਟੀ ਦੁਆਰਾ ਪੈਣੀ ਨਜ਼ਰ ਰੱਖੀ ਗਈ ਹੈਗੀ ਕਿ ਇੱਥੇ ਬੈਰੀਕੇਡ ਲਾ ਕੇ ਪਰਚੀਆਂ ਸਿਸਟਮ ਕੱਢਿਆ ਜਾਂਦਾ ਸੀਗਾ। ਸੋ ਉਸ ਤੋਂ ਬਾਅਦ ਪੁਲਿਸ ਹਰਕਤ 'ਚ ਆਈ ਹੈ, FIR ਦਰਜ ਕੀਤੀ ਹੈ। ਡਾਕਟਰ ਨਾਨਕ ਸਿੰਘ SSP ਦੁਆਰਾ ਜਿਹੜਾ ਹੈਗਾ ਇੱਕ ਬਿਆਨ ਵੀ ਦਿੱਤਾ ਗਿਆ ਕਿ ਕੋਈ ਵੀ ਜੇ ਕਾਨੂੰਨ ਨੂੰ ਹੱਥਾਂ ਚ ਲਵੇਗਾ ਤੇ ਉਹਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਸੋ ਇਹ ਤਸਵੀਰਾਂ ਨੇ ਸ਼ਾਮ ਦੀਆਂ, ਦੇਰ ਰਾਤ ਦੀਆਂ ਤਸਵੀਰਾਂ ਨੇ ਕਿ ਜਿੱਥੇ ਪੁਲਿਸ ਪਾਰਟੀ ਵੱਲੋਂ ਇੱਥੇ ਇਸੀ ਜਗ੍ਹਾ ਤੇ ਜਿਹੜੀ ਹੈਗੀ ਹੈ ਬੈਰੀਕੇਡਿੰਗ ਲਗਾ ਕੇ ਪਰਚੀਆਂ ਕੱਟੀਆਂ ਜਾਂਦੀਆਂ ਸੀਗੀਆਂ। ਤੋਂ ਥਾਣਾ SHO ਜਿਹੜੇ ਜ਼ੁਲਕਾ ਨੇ, ਉਹ ਵੀ ਪੁਲਿਸ ਪਾਰਟੀ ਜਿਹੜੀ ਪਹੁੰਚੀ ਹੋਈ ਹੈਗੀ ਆ। ਪੁਲਿਸ ਪਾਰਟੀ ਨੇ ਜਿਹੜੀ ਹੈਗੀ ਆ ਪੈਣੀ ਨਜ਼ਰ ਜ਼ਰੂਰ ਰੱਖੀ ਹੋਈ ਹੈ, ਕਿਸੇ ਵੀ ਰਾਹਗੀਰ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਲਾਅ ਐਂਡ ਆਰਡਰ ਮੇਨਟੇਨ ਕੀਤਾ ਜਾਵੇ। ਸੋ ਇਹ ਤਮਾਮ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਸੋ ਉਸੇ ਦੇ ਆਧਾਰ ਦੇ ਉੱਤੇ ਇਹ ਪੁਲਿਸ ਪਾਰਟੀ ਵੱਲੋਂ ਜਿਹੜੀ ਹੈਗੀ ਆ ਇਹ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ ਕਿ ਕਿਸੇ ਨੂੰ ਵੀ ਦਿੱਕਤ ਨਾ ਆਵੇ। ਬਾਈ, ਕਿਸ ਤਰ੍ਹਾਂ ਦੇਖਦੇ ਹੋ, ਕਿਸੇ ਨੂੰ ਵੀ ਦਿੱਕਤ ਨਾ ਆਵੇ? ਸੋ ਡਾਕਟਰ ਨਾਨਕ ਸਿੰਘ SSP ਵੱਲੋਂ ਵੀ ਜਿਹੜਾ ਹੈਗਾ ਇੱਕ ਅੱਜ ਇੱਕ ਬਿਆਨ ਨਿਕਲ ਕੇ ਸਾਹਮਣੇ ਆਇਆ ਸੀਗਾ ਕਿ ਜੋ ਕੋਈ ਉਰੇ ਰਾਹਗੀਰਾਂ ਨੂੰ ਦਿੱਕਤ ਆਊਗੀ ਤੇ ਉਹਦੇ ਖਿਲਾਫ ਬਣਦੀ ਵਿਭਾਗੀ ਕਾਰਵਾਈ ਕੀਤੀ ਜਾਊਗੀ।
ਅਸੀਂ ਇਸ ਪਿੰਡ ਦੇ Sarpanch ਜਿਹੜਾ ਬਲਜਿੰਦਰ ਸਿੰਘ ਹੈ, ਉਹਦੇ ਨਾਲ ਦੋ ਸਾਥੀ ਤੇ ਦੋ ਤਿੰਨ ਹੋਰ ਅਣਪਛਾਤੇ ਨੇ, ਉਹਨਾਂ ਦੇ ਖਿਲਾਫ ਜਬਰੀ ਵਸੂਲਣ ਦਾ 308(2) ਜੀਵਨ ਤਹਿਤ ਮੁਕੱਦਮਾ ਦਰਜ ਕੀਤਾ। ਅਸੀਂ ਰੇਡ ਵੀ ਕੀਤੀ ਉਹਨੂੰ ਫੜਨ ਲਈ ਤੇ ਉਹਨੂੰ ਅਰੈਸਟ ਕਰਕੇ ਜਲਦੀ ਤੋਂ ਜਲਦੀ ਜਿਹੜੀ ਤਫਤੀਸ਼ ਹੈ ਮੁਕੰਮਲ ਕੀਤੀ ਜਾਊਗੀ। ਬਿਲਕੁਲ ਵੀ ਕਿਸੇ ਨੂੰ ਵੀ ਇੱਥੇ ਨਜਾਇਜ਼ ਕੋਈ ਪਰਚੀ ਕੱਟਣ ਨਹੀਂ ਦਿੱਤੀ ਜਾਵੇਗੀ।
ਲੱਗਦਾ ਕਿ ਸਰ ਪਿੰਡ ਨਿਵਾਸੀਆਂ ਨੇ ਵੀ ਵਿਰੋਧ ਕਰਿਆ ਉਸ ਚੀਜ਼ ਦਾ ਕਿ ਪਿੰਡ ਇੱਥੇ ਜਿਹੜੀ ਹੈ ਪਰਚੀ ਕੱਟਣੀ ਨਜਾਇਜ਼ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਹੋ?
ਜਦੋਂ ਕੋਈ ਵੀ ਦੇਖੋ ਮਾੜਾ ਕੰਮ ਹੈ, ਉਹ ਕੋਈ ਵੀ ਨਾਲ ਨਹੀਂ ਸਾਥ ਦਿੰਦਾ। ਜਿਹੜਾ ਗਲਤ ਕੰਮ ਹੈ, ਬਾਹਰੋਂ ਆਉਂਦੇ ਨੇ ਆਪਣੇ ਕਿੰਨੇ ਅੱਗੇ ਪਰੇਸ਼ਾਨ ਨੇ, ਉੱਧਰ ਸ਼ੰਭੂ ਬੈਰੀਅਰ ਬੰਦ ਹੈ, ਘਨੌਰ ਵਾਲਾ ਪੁਲ ਪ੍ਰੋਬਲਮ ਆਈ ਹੈ, ਲੋਕ ਬੜੇ ਅੱਗੇ ਹੀ ਦੁਖੀ ਨੇ ਤੇ ਜੇ ਇਸ ਤਰ੍ਹਾਂ ਦੀ ਕੋਈ ਵੀ ਕੋਈ ਨਜਾਇਜ਼ ਕੰਮ ਕਰੂਗਾ, ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ।
ਹੁਣ ਤੁਹਾਡੇ ਵੱਲੋਂ ਰੇਡ ਜਾਰੀ ਹੈਗੀ ਆ?
ਹਾਂ, ਅਸੀਂ ਬਿਲਕੁਲ ਤਫਤੀਸ਼ ਜਾਰੀ ਹੈ, ਜਲਦੀ ਜਲਦੀ ਦੋਸ਼ੀਆਂ ਦੀ ਅਰੈਸਟ ਕਰਾਂਗੇ।
ਲਾਅ ਐਂਡ ਆਰਡਰ ਨੂੰ ਮਤਲਬ ਕਿ ਮੇਨਟੇਨ ਰੱਖਣ ਦੀ ਗੱਲ ਕੀਤੀ ਗਈ ਹੈ ਡਾਕਟਰ ਨਾਨਕ SSP ਵੱਲੋਂ।
ਬਿਲਕੁਲ ਬਿਲਕੁਲ, ਜੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ, ਉਹਨਾਂ ਦੇ ਨਿਰਦੇਸ਼ ਨੇ ਕਿ ਬਿਲਕੁਲ ਕਿਸੇ ਨੂੰ ਵੀ ਕੋਈ ਰਾਹਤ ਨਹੀਂ ਦੇਣੀ ਤੇ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਪੇਸ਼ ਕਰਨਾ।
ਸੋ ਬਿਲਕੁਲ ਵਿਭਾਗੀ ਕਾਰਵਾਈ ਕੀਤੀ ਜਾਊਗੀ। ਸੋ ਤਹਿਤ ਪੁਲਿਸ ਪਾਰਟੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ, ਇਹ ਤਸਵੀਰਾਂ ਨੇ ਮਾੜੂ ਪਿੰਡ ਦੀਆਂ। ਉਹ ਉਹੀ ਸਪੋਰਟ ਹੈ ਜਿੱਥੇ ਕਿ ਇਹ ਪੁਲਿਸ ਪਾਰਟੀ ਖੜੀ ਹੈ, ਕਿ ਇਹ ਉਹੀ ਸਪੋਰਟ ਹੈ ਜਿੱਥੋਂ ਕਿ ਮਤਲਬ ਪਰਚੀਆਂ ਕੱਟੀਆਂ ਜਾਂਦੀਆਂ ਸੀਗੀਆਂ। ਪੁਲਿਸ ਜਿਹੜੇ ਹੈਗੇ ਐਸਐਚਓ ਪਿੰਡਰ ਵੀ ਪਹੁੰਚੇ ਨੇ, ਉਹਨਾਂ ਦੀ ਪੂਰੀ ਟੀਮ ਇੱਥੇ ਪਹੁੰਚੀ ਹੋਈ ਹੈ। ਸੋ ਇਹ ਤਮਾਮ ਇਹ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਨੇ, ਕਹਿੰਦੇ ਲਾਅ ਐਂਡ ਆਰਡਰ ਹੈ ਉਹਨੂੰ ਮੇਨਟੇਨ ਰੱਖਿਆ ਜਾਊਗਾ, ਕਿਸੇ ਵੀ ਤਰ੍ਹਾਂ ਦੀ ਕਿਸੇ ਨਾਲ ਵੀ ਨੋ ਜਿਹੜੀ ਹੈਗੀ ਆ ਢਿੱਲ ਨਹੀਂ ਦਿੱਤੀ ਜਾਊਗੀ। ਡਾਕਟਰ ਨਾਨਕ ਐਸਐਸਪੀ ਜਿਹੜੇ ਨੇ, ਡਾਕਟਰ ਐਸ ਨੇ ਜਿਹੜੇ ਨਾਨਕ ਸਿੰਘ, ਉਹਨਾਂ ਨੇ ਐਸਐਸਪੀ Patiala ਨੇ ਇਹ ਜ਼ਰੂਰ ਜਾਣਕਾਰੀ ਦਿੱਤੀ ਹੈਗੀ ਹੈ। ਸੋ ਇਹਦੇ ਨਾਲ ਨਾਲ ਪੁਲਿਸ ਪਾਰਟੀ ਮੁਸਤੈਦ ਹੈ, ਪੁਲਿਸ ਪਾਰਟੀ ਵੱਲੋਂ ਜਿਹੜੀ ਹੈਗੀ ਆ ਪੈਨੀ ਨਜ਼ਰ ਹਰ ਇੱਕ ਪਾਸੇ ਰੱਖੀ ਜਾ ਰਹੀ ਹੈਗੀ ਹੈ। ਸੋ ਰਾਉਂਡ ਅਪ ਦਾ ਦੌਰ ਵੀ ਜਾਰੀ ਹੋ ਚੁੱਕਿਆ ਹੈ। ਸੋ ਇੱਕ ਦੋ ਬੰਦੇ ਰਾਉਂਡ ਅਪ ਵੀ ਜਿਹੜੇ ਇਹਨਾਂ ਨੇ ਕਰ ਲਿੱਤੇ ਗਏ ਨੇ। ਸੋ ਕਿਤੇ ਨਾ ਕਿਤੇ ਇਹ ਤਸਵੀਰ ਹੈ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਪੁਲਿਸ ਪਾਰਟੀ ਔਨ ਟੋ ਹੈ, ਕਿਉਂਕਿ ਜੇ ਕੋਈ ਵੀ ਇਲੀਗਲ ਐਕਟੀਵਿਟੀ ਕਰੂਗਾ ਉਹਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਊਗੀ। ਸੋ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ, ਇਹ ਕਹਿਣਾ ਹੈਗਾ Patiala ਪੁਲਿਸ ਦਾ। ਐਸਐਸਪੀ Patiala ਡਾਕਟਰ ਨਾਨਕ ਸਿੰਘ ਦਾ ਇਹ ਕਹਿਣਾ ਕਿ ਉਹਦੇ ਖਿਲਾਫ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਪਰ ਸ਼ੱਕੀ ਹਾਲਾਤ ਦੇ ਵਿੱਚ ਜੋ ਵੀ ਇੱਥੇ ਬੰਦੇ ਨੇ ਉਹਨਾਂ ਨੂੰ ਜਿਹੜਾ ਹੈਗਾ ਰਾਉਂਡ ਅਪ ਜ਼ਰੂਰ ਕੀਤਾ ਗਿਆ। ਤੁਸੀਂ ਆ ਦੇਖ ਸਕਦੇ ਹੈਗੇ ਹੋ ਕਿ ਇਹ ਉਹੀ ਜਿਹੜੀ ਰੋਡ ਹੈ ਜਿੱਥੇ ਕਿ ਪਰਚੀ ਕੱਟੀ ਜਾਂਦੀ ਸੀਗੀ, ਪਰ ਹੁਣ ਪੁਲਿਸ ਆਪ ਮੁਸਤੈਦ ਹੈ, ਕਹਿੰਦੇ ਆ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊਗਾ। ਜੇ ਕੋਈ ਮਾੜਾ ਅਨਸਰ ਜਾਂ ਕੋਈ ਪਰਚੀ ਕੱਟਣ ਦੀ ਜਾਂ ਇਲੀਗਲ ਤਰੀਕੇ ਦੇ ਨਾਲ ਕੋਈ ਵੀ ਹਰਕਤ ਹੋਊਗੀ, ਉਹਦੇ ਤੇ ਪੁਲਿਸ ਦਾ ਜਿਹੜਾ ਹੈਗਾ ਸ਼ਿਕੰਜਾ ਉਹ ਕੱਸਿਆ ਜਾਊਗਾ, ਉਹਨੂੰ ਕਿਸੇ ਵੀ ਤਰ੍ਹਾਂ ਦੀ ਰਾਹਤ ਨਹੀਂ ਮਿਲੂਗੀ। ਸੋ ਕਿਤੇ ਨਾ ਕਿਤੇ ਜਿਹੜੇ ਗਿਆ ਇਹ Patiala ਪੁਲਿਸ ਦੀ ਜਿਹੜੀ ਹੈਗੀ ਇੱਕ ਕਾਰਗੁਜ਼ਾਰੀ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ, ਰੇਡ ਵਰ ਰੇਡ ਜਿਹੜੀ ਹੈ ਜਾਰੀ ਹੈਗੀ ਆ। ਸੋ ਹੁਣ ਦੇਖਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਕਿ ਇਸ ਜਗ੍ਹਾ ਦੇ ਉੱਤੇ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਉਹ ਬਿਲਕੁਲ ਜਿਹੜੀ ਹੈਗੀ ਆ ਉਹ ਹਰ ਇੱਕ ਤਰੀਕੇ ਦੇ ਨਾਲ ਜਿਹੜੀ ਹੈ ਠੀਕ ਰੱਖਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ Rozana Spokesman ਦੇ ਨਾਲ। ਵੀਡੀਓ ਜਰਨਲਿਸਟ ਗੁਰਪ੍ਰੀਤ ਦੇ ਨਾਲ ਭਾਰਤ ਭੂਸ਼ਣ ਦੀ ਰਿਪੋਰਟ।